ਕਸਟਮਰ ਦਾ ਜਿਹੜਾ ਨਾਪ ਆ ਸਾਡੇ ਕੋਲ ਹੈਗਾ ਹੈ 21 ਇੰਚ ਜਿਹੜੀ ਬ੍ਰੈਸਟ ਇੱਥੇ ਸਾਡੇ ਕੋਲ ਰੈਡੀ ਆ ਕਸਟਮਰ ਦੇ, ਆਪਾਂ ਇਹਦਾ ਤੀਰਾ ਰੱਖਣਾ ਹੈਗਾ ਜੀ 6.5 ਇੰਚ। ਤੇ ਮੋਢਾ ਨੀਚੇ ਨੂੰ 7.5 ਰੱਖਣਾ ਹੈਗਾ, ਹਾਫ ਇੰਚ ਦੀ ਡਾਊਨ ਜਦੋਂ ਆਪਾਂ ਪਾ ਦੇਣਾ ਤੇ 7 ਇੰਚ ਸਾਡੇ ਕੋਲ ਮੋਢਾ ਜਿਹੜਾ ਰੈਡੀ ਰਹਿ ਜਾਣਾ ਹੈ। ਉਰੇ ਤੋਂ ਅੱਧਾ ਇੰਚ ਘਟਾ ਕੇ ਜਿਹੜੀ ਤੁਸੀਂ ਉਹ ਲਿਆ ਕਰੋ ਨਾਪ। ਇਹਦੇ ਵਿੱਚ ਆਪਾਂ ਸਿੰਪਲ ਪਲੇਟਾਂ ਜਿਹੜੀਆਂ ਉਹੀ ਪਾਉਣੀਆਂ। 21 ਦੇ ਇੱਥੇ ਆਪਾਂ ਹਾਫ ਕਰਕੇ 10.5 ਬ੍ਰੈਸਟ ਦਾ ਨਿਸ਼ਾਨ ਜਿਹੜਾ ਲਾ ਲੈਣਾ ਹੈਗਾ ਹੈ। ਠੀਕ ਹੈ ਜੀ, ਇੱਥੋਂ 2 ਇੰਚ ਤੇ ਨੀਚੇ ਤੋਂ 1.5 ਤੇ, ਤੇ ਇੱਧਰੋਂ ਆਪਾਂ 3 ਇੰਚ ਤੇ ਕਟਾਈ ਜਿਹੜੀ ਪਾਉਣੀ ਆ। ਇੱਥੋਂ ਉਰੇ ਤੋਂ ਅੱਧਾ ਇੰਚ ਅੰਦਰ ਨੂੰ ਘਟਾ ਲਿਆ ਕਰੋ। ਅੱਛਾ ਜੀ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਜਿਹੜੀ ਉਹਨੂੰ ਗੋਲਾਈ ਦੇਣੀ ਹੈਗੀ ਆ। 2.5 ਇੰਚ ਦਾ ਮਾਰਜਨ ਕਰਕੇ ਹਾਫ ਇੰਚ ਦੀ ਡਾਊਨਿੰਗ ਮੋਢਾ ਜਦੋਂ ਆਪਾਂ ਕੱਟਦੇ ਹੁੰਦੇ ਆ, ਇਹਦੇ ਨਾਲ ਹੀ ਡਾਊਨ ਕਰ ਲਿਆ ਕਰੋ ਇੱਥੋਂ ਹੀ। ਠੀਕ ਹੈ ਜੀ। ਹੁਣ ਆਪਾਂ ਇਹਦੀਆਂ ਜਿਹੜੀਆਂ ਪਲੇਟਸ ਆ ਉਹ ਰੈਡੀ ਕਰਨੀਆਂ ਆ। ਇਹਦੇ ਵਿੱਚ ਆਪਾਂ ਸਿੰਪਲ ਜਿਹੜੀਆਂ ਲੌਂਗ ਲੰਬੀਆਂ ਪਲੇਟਾਂ ਹੁੰਦੀਆਂ ਉਹੀ ਪਾਉਣੀਆਂ ਹੈਗੀਆਂ। ਮੋਢੇ ਵਾਲੀ ਤੇ ਕਮਰ ਵਾਲੀ ਪਲੇਟ ਆਪਾਂ ਇਹਦੇ ਵਿੱਚ ਪਾਉਣੀ ਨਹੀਂ ਹੈਗੀ। ਇਹ ਆਪਾਂ ਪਲੇਟ ਰੈਡੀ ਰੱਖਣੀ ਹੈਗੀ ਆ 11.5 ਤੇ, ਤੇ ਉੱਪਰੋਂ ਆਪਾਂ 12 ਇੰਚ ਤੇ ਪਾਉਣੀ ਹੈਗੀ ਆ। ਅੱਧਾ ਇੰਚ ਉੱਪਰ ਸਾਡਾ ਸਿਲਾਈ ਦੇ ਵਿੱਚ ਆ ਜਾਣਾ ਹੈ। 3.5 ਅਸੀਂ ਰੱਖਣਾ ਇਹਦੇ ਵਿਚਕਾਰ ਵਾਲਾ ਗੈਪ ਜੀ। ਲੰਬੀ ਇਹ 7 ਇੰਚ ਦੀ ਪਾਉਣੀ ਆ। Thank you sister ਜੀ, ਨਾਲ ਨਾਲ ਹੋ ਤੁਸੀਂ। ਠੀਕ ਹੈ ਜੀ, 7 ਇੰਚ ਅਸੀਂ ਜਿਹੜੀ ਇਹ ਲੰਬੀ ਪਲੇਟ ਪਾਉਣੀ ਹੈਗੀ ਆ। 3.5 ਆਪਾਂ ਜਿਹੜਾ ਇਹਦਾ ਵਿਚਕਾਰ ਵਾਲਾ ਗੈਪ ਆ ਆਪਾਂ ਰੱਖਣਾ ਹੈਗਾ ਆ। ਆਪਾਂ ਇੱਥੇ ਸੂਏ ਦੇ ਨਾਲ ਨੀਚੇ ਨੂੰ ਕਰਕੇ ਵੀ ਪਾ ਸਕਦੇ ਆ, ਤੇ ਮੈਂ ਅੱਧੀ ਵੈਸੇ ਨਿਸ਼ਾਨ ਲਾ ਲੈਂਦੀ ਹੁੰਦੀ ਆ। ਇਸ ਤਰ੍ਹਾਂ ਆਪਾਂ ਇੱਥੇ ਦੋਨਾਂ ਪਾਸੇ ਨਿਸ਼ਾਨ ਲਗਾ ਲੈਣੇ ਆ।
ਠੀਕ ਹੈ ਜੀ। ਸ਼ਰਟ ਦੀ ਅਸੀਂ ਕਟਿੰਗ ਕਰ ਲਈ ਹੈਗੀ ਆ। ਬੈਕ ਨੈਕ ਦੀ ਆਪਾਂ ਕਟਿੰਗ ਕਰਨੀ ਆ। ਬੈਕ ਨੈਕ ਆਪਾਂ ਬਿਲਕੁਲ ਵੀ ਛੋਟਾ ਰੱਖਣਾ ਹੈ, ਜ਼ਿਆਦਾ ਆਪਾਂ ਵੱਡਾ ਨਹੀਂ ਰੱਖਣਾ ਹੈਗਾ। 5 ਇੰਚ ਅਸੀਂ ਇਹਦੀ ਲੰਬਾਈ ਰੱਖਣੀ ਹੈ ਨੀਚੇ ਨੂੰ। ਠੀਕ ਹੈ ਜੀ। 5 ਇੰਚ ਸਾਡਾ ਰੈਡੀ ਰਹਿ ਜਾਊਗਾ, 5.5 ਰੱਖ ਸਕਦੇ ਹਾਂ। 2.5 ਇੰਚ ਨੀਚੇ ਤੋਂ ਰੱਖਣਾ, ਉੱਪਰ ਤੋਂ ਅਸੀਂ ਰੱਖਣਾ ਹੈ 2.25 ਇੰਚ। ਉੱਪਰੋਂ ਮੈਂ 2.25 ਤਾਂ ਰੱਖਿਆ ਹੈ ਕਿਉਂਕਿ ਕਈ ਵਾਰ ਐਦਾਂ ਹੁੰਦਾ ਹੈ ਕਿ ਮੋਢਾ ਜਿਹੜਾ ਡਿੱਗਣ ਲੱਗ ਜਾਂਦਾ ਹੈ ਇਹਨਾਂ ਚੀਜ਼ਾਂ ਤੋਂ, ਇਸ ਕਰਕੇ ਇੱਥੋਂ ਕਟਾਈ ਜਿਹੜੀ ਆ 2 ਕੁ ਪੁਆਇੰਟ ਘਟਾ ਕੇ ਹੀ ਪਾਇਆ ਕਰੋ। ਹੁਣ ਆਪਾਂ ਕੱਟਣੀ ਹੈ ਬਾਜੂ। ਲਾਈਵ 'ਚ ਆਉਣ ਲਈ ਸਾਰਿਆਂ ਦਾ thank you ਜੀ। ਸਾਰੇ ਜਣੇ ਲਾਈਵ ਨੂੰ ਲਾਈਕ ਜ਼ਰੂਰ ਕਰਕੇ ਜਾਇਆ ਕਰੋ।